ਤੁਸੀਂ ਅੱਜ ਪੁਲਿਸ ਸਟੇਸ਼ਨ ਦੇ ਬਾਹਰ ਖੜੋ ਹਾਊਸ ਵਾਈਫ ਹੁੰਦੇ ਹੋਏ, ਕੀ ਰੀਜ਼ਨ ਹੈ ਇਹਦਾ?
ਇਹ ਕਾਰਪੋਰੇਸ਼ਨ ਦੇ ਕਲਰਕ ਦੀ ਵਜ੍ਹਾ ਕਰਕੇ।
ਕੌਣ ਹੈ ਕਲਰਕ ਦਾ ਕੀ ਨਾਮ ਹੈ?
ਅ- ਅਨਿਲ ਬਖਸ਼ੀ ਕਲਰਕ ਕਾਰਪੋਰੇਸ਼ਨ ਦੇ।
ਅੱਛਾ, ਕੀ ਅਜਿਹਾ ਹੋ ਗਿਆ?
ਮੇਰੇ ਹਸਬੰਡ ਦੀ ਸੈਲਰੀ ਦੇ ਵਿੱਚੋਂ ਅੱਠ ਹਜ਼ਾਰ ਰੁਪਏ ਕੱਟਿਆ ਗਿਆ।
ਕੀ ਨਾਮ ਹੈ ਤੁਹਾਡੇ ਹਸਬੰਡ ਦਾ?
ਰਿੰਕੂ ਚਨਾਲੀਆ।
ਅੱਛਾ, ਕੀ ਕੰਮ ਕਰਦੇ ਆ ਉਹ?
ਕਾਰਪੋਰੇਸ਼ਨ ਚ ਨੇ, ਸਫਾਈ ਸੇਵਕ।
ਠੀਕ ਹੈ।
ਹਾਂਜੀ।
ਹਾਂਜੀ।
ਤੇ ਮੇਰੇ ਹਸਬੰਡ ਦੀ ਸੈਲਰੀ ਦੇ ਵਿੱਚੋਂ ਅੱਠ ਹਜ਼ਾਰ ਰੁਪਏ ਕੱਟਿਆ ਗਿਆ, ਜੋ ਕਿ ਮੈਂ ਕਲਰਕ ਨੂੰ ਪੁੱਛਿਆ ਕਿ ਮੇਰੇ ਬੇਟੇ ਦਾ ਐਕਸੀਡੈਂਟ ਹੋਇਆ ਦੋ ਦਿਨ ਪਹਿਲਾਂ, ਕਿ ਮੈਂ ਉਹਨਾਂ ਨੂੰ ਕਿਹਾ ਕਿ ਇਹ ਤੁਸੀਂ ਅੱਠ ਹਜ਼ਾਰ ਰੁਪਏ ਜੋ ਕੱਟਿਆ ਨਾ, ਇਹ ਮੇਰੀ ਲੋਨ ਦੀ ਕਿਸ਼ਤ ਖਤਮ ਹੋ ਚੁੱਕੀ ਹੈ ਤਿੰਨ ਮਹੀਨੇ ਪਹਿਲਾਂ, ਜੋ ਕਿ ਮੇਰੇ ਕੋਲ ਐਨਓਸੀ ਵੀ ਹੈ।
ਹੂੰ। ਹੂੰ ਅੱਛਾ।
ਤੇ ਉਹਨਾਂ ਨੇ ਮੈਨੂੰ ਉਲਟਾ ਜਵਾਬ ਦਿੱਤਾ ਵਾ ਕਿ ਮੈਂ ਬਹੁਤ ਟੈਨਸ਼ਨ 'ਚ ਆ, ਕਿ ਮੈਂ ਅੱਠ ਹਜ਼ਾਰ ਰੁਪਏ ਦੀ ਇਸ ਟਾਈਮ ਕੋਈ ਗੱਲ ਨਹੀਂ ਕਰ ਸਕਦਾ ਹੈਗਾ। ਨਾ ਕਿ ਉਹਨਾਂ ਨੇ ਮੇਰਾ ਐਨਓਸੀ ਦੇਖੀ ਆ। ਮੈਨੂੰ ਕਹਿੰਦੇ ਕਿ ਤੂੰ ਇੱਥੋਂ ਦਫਾ ਹੋ ਜਾ, ਮੈਂ ਬਹੁਤ ਟੈਨਸ਼ਨ 'ਚ ਆ। ਮੈਂ ਉਹਨਾਂ ਦੇ ਅੱਗੇ ਕਿਹਾ ਕਿ ਸਰ, ਮੇਰਾ ਬੇਟੇ ਦਾ ਐਕਸੀਡੈਂਟ ਹੋਇਆ, ਮੈਂ ਬਹੁਤ ਟੈਨਸ਼ਨ 'ਚ ਆ, ਮੈਨੂੰ ਪੈਸਿਆਂ ਦੀ ਜ਼ਰੂਰਤ ਆ, ਕਿਉਂਕਿ ਉਹ ਪੈਸੇ ਸਾਡੇ ਸੀਗੇ।
ਹੂੰ
ਅੱਠ ਹਜ਼ਾਰ ਰੁਪਏ ਦੀ ਸੈਲਰੀ, ਅੱਠ ਹਜ਼ਾਰ ਰੁਪਈਆ ਬਹੁਤ ਕੰਮ ਆਉਂਦਾ ਬੱਚੇ ਜਦੋਂ ਲੋੜ ਹੋਵੇ।
ਹੂੰ
ਲੇਕਿਨ ਉਹਨਾਂ ਨੇ ਮੇਰੀ ਕੋਈ ਇੱਕ ਗੱਲ ਨਹੀਂ ਸੁਣੀ, ਉਲਟਾ ਮੈਨੂੰ ਮਤਲਬ ਬਹੁਤ ਬੋਲਦੇ ਸੀ, ਉਲਟ ਪੁਲਟ ਬੋਲਣ ਲੱਗ ਗਏ, ਕਹਿ ਰਹੇ ਕਿ ਤੂੰ ਹੁੰਦੀ ਕੌਣ ਆ, ਇਹ ਆ ਉਹ ਆ, ਵੀ ਮੈਂ ਅੱਠ ਹਜ਼ਾਰ ਰੁਪਈਆ ਨਹੀਂ ਦੇ ਸਕਦਾ ਹੈਗਾ, ਜਾਓ ਤੁਸੀਂ ਇੱਥੋਂ।
ਨਹੀਂ, ਅੱਠ ਹਜ਼ਾਰ ਰੁਪਏ ਉਹਨਾਂ ਨੇ ਕਾਹਦਾ ਕੱਟਿਆ?
ਕਿਸ਼ਤ ਕੋਆਪਰੇਟ ਬੈਂਕ 'ਚ।
ਜਾਂ ਤੁਹਾਡੇ ਕੋਲ ਐਨਓਸੀ ਹੈਗੀ ਆ ਫਿਰ ਕਹੋ।
ਉਹਨਾਂ ਨੇ ਐਨਓਸੀ ਦੇਖੀ ਨਹੀਂ, ਉਲਟਾ ਮੈਨੂੰ ਕਿਹਾ ਤੇਰਾ ਬੱਚਾ ਮਰ ਤਾਂ ਨਹੀਂ ਗਿਆ। ਮੇਰੇ ਤੇ ਦੋਸਤ ਦੀ ਡੈਥ ਹੋ ਗਈ ਪੈਂਤੀ ਸਾਲ ਦੇ ਦੀ, ਕਿ ਤੁਹਾਡਾ ਬੱਚਾ ਮਰਿਆ ਨਹੀਂ ਹੈਗਾ, ਜਿੰਦਾ ਵਾ।
ਹੂੰ
ਮੇਰੇ ਤੇ ਦੋਸਤ ਦੀ ਡੈਥ ਹੋ ਚੁੱਕੀ ਆ।
ਹੂੰ
ਤੇ ਉਲਟਾ ਫਿਰ ਖੜੇ ਹੋ ਗਏ ਕੁਰਸੀ ਤੋਂ, ਉਲਟਾ ਮੈਨੂੰ ਬਰਾਦਰੀ ਖਰਾਬ ਕਰਨ ਲਈ, ਤੇਰੇ ਜੀਆਂ ਬਰਾਦਰੀ ਦੀਆਂ ਇੱਥੇ ਤੀਵੀਆਂ ਬਹੁਤ ਘੁੰਮਦੀਆਂ ਵਾ ਰੋਜ਼, ਇੱਥੇ ਛੱਤੀ ਸੌ ਜਨਾਨੀਆਂ ਆਉਂਦੀਆਂ ਵਾ, ਕਿ ਮਤਲਬ ਗਾਲੀ ਗਲੋਚ ਕਰਨ ਲੱਗ ਗਏ, ਬਹੁਤ ਬਦਤਮੀਜ਼ੀ ਕੀਤੀ ਮੇਰੇ ਨਾਲ।
ਕਿਹੜੇ ਦਫ਼ਤਰ 'ਚ ਬੈਠਦੇ ਆ ਇਹ?
ਇਹ ਮਿੱਡਾ ਚੌਕ।
ਮਿੱਡਾ ਚੌਂਕ।
ਹਾਂਜੀ, ਉਲਟਾ ਮੈਨੂੰ ਧਮਕੀਆਂ ਮੇਰੇ ਹਸਬੰਡ ਦੇ ਖਿਲਾਫ ਦਿੱਤਾ ਕਿ ਤੇਰੇ ਹਸਬੰਡ ਨੂੰ ਮੈਂ ਸਸਪੈਂਡ ਕਰਵਾ ਦੂੰਗਾ ਕਾਰਪੋਰੇਸ਼ਨ ਤੋਂ।
ਹੈਲੋ। ਰਿੰਕੂ, ਐਡਰੈਸ ਸਮਝਾਈ, ਉਹ ਲੇਡੀਜ਼ ਆ ਰਹੇ ਆ ਮਗਰ
ਅੱਛਾ, ਤੇ
ਹਾਂਜੀ।
ਆਂਟੀ ਹੁਣੀ।
ਤੁਸੀਂ ਪੁਲਿਸ ਸਟੇਸ਼ਨ ਦੇ ਬਾਹਰ ਖੜੇ ਹੋ, ਉਹਨਾਂ ਜਿਹੜੇ ਤੁਸੀਂ ਕਲਰਕ ਦੇ ਬਾਰੇ ਗੱਲ ਕਰ ਰਹੇ ਹੋ, ਕੀ ਉਸ ਕਲਰਕ ਦੇ ਬਾਰੇ ਤੁਸੀਂ ਉਸ ਮਹਿਕਮੇ ਦੇ ਉੱਚ ਅਧਿਕਾਰੀਆਂ ਨੂੰ ਦੱਸਿਆ?
ਜੀ। ਜੀ, ਦੱਸਿਆ ਜੀ। ਕਮਿਸ਼ ਲਿਖ- ਲਿਖਤੀ ਦੱਸਿਆ ਜੀ।
ਲਿਖਤੀ ਦੱਸਿਆ, ਵਰਬਲੀ ਦੱਸਿਆ? ਫਿਰ ਉੱਥੇ ਕੋਈ ਕਾਰਵਾਈ ਹੋਈ?
ਨਹੀਂ ਜੀ, ਹਜੇ ਤੱਕ ਕੋਈ ਕਾਰਵਾਈ ਨਹੀਂ।
ਇਹ ਇਹ ਵਾਰਦਾਤ ਕਦੋਂ ਦੀ ਹੈ?
ਇਹ ਬਾਰਾਂ ਦਿਨ ਹੋ ਗਏ ਜੀ ਅੱਜ।
ਬਾਰਾਂ ਦਿਨ ਹੋ ਗਏ।
ਜੀ।
ਫਿਰ ਤੁਸੀਂ ਪੁਲਿਸ ਸਟੇਸ਼ਨ ਆਏ?
ਹਾਂਜੀ, ਪੁਲਿਸ ਸਟੇਸ਼ਨ ਮੈਂ ਉਸੇ ਦਿਨ ਆਈ ਸੀ, ਮੌਕੇ ਤੇ ਹੀ ਕੰਪਲੇਂਟ ਕੀਤੀ ਸੀ ਕਿ ਮੇਰੇ ਨਾਲ ਇੱਦਾਂ ਇੱਦਾਂ ਮਿੱਡਾ ਚੌਂਕ 'ਚ ਕਲਰਕ ਨੇ ਬਦਤਮੀਜ਼ੀ ਕੀਤੀ ਹੈ।
ਤੁਹਾਨੂੰ ਕੰਪਲੇਂਟ ਦੀ ਕਾਪੀ ਹੈ ਤੁਹਾਡੇ ਕੋਲ
ਹਾਂਜੀ ਸਰ।
ਜਿਹੜੀ ਪੁਲਿਸ ਸਟੇਸ਼ਨ ਦਿੱਤੀ ਹੈ?
ਜੀ ਜੀ।
ਇਸ ਵੇਲੇ ਹੈ?
ਫੋਨ 'ਚ ਹੈ ਉਹਨਾਂ ਕੋਲ ਜੀ, ਹੈਗੀ ਆ ਜੀ।
ਤੇ ਪੁਲਿਸ ਨੇ ਉਹਨਾਂ ਤੇ ਕੋਈ ਕਾਰਵਾਈ ਕੀਤੀ?
ਨਹੀਂ ਜੀ, ਹਜੇ ਤੱਕ ਕੋਈ ਕਾਰਵਾਈ ਨਹੀਂ।
ਅੱਜ ਤੁਸੀਂ ਆਪਣੇ ਨਾਲ ਆਪਣੇ ਭਾਈਚਾਰਾ ਲੈ ਕੇ ਆਏ ਹੋ, ਇਹ ਕਿਸ ਸੰਬੰਧ ਚ ਲੈ ਕੇ ਆਏ ਹੋ?
ਜੀ। ਇਸੇ ਕਰਕੇ ਹੀ ਸਾਨੂੰ ਇਨਸਾਫ ਦਿੱਤਾ ਜਾਵੇ, ਜੋ ਕਿ ਕਲਰਕ ਮੈਨੂੰ ਧਮਕੀਆਂ ਦਿੰਦਾ, ਮੈਨੂੰ ਜਾਤੀ ਦੇ ਖਿਲਾਫ ਬੋਲਿਆ ਵਾ, ਮੇਰੀ ਬੇਇੱਜ਼ਤੀ ਕੀਤੀ, ਮੇਰੇ ਬੇਟੇ ਨੂੰ ਮਤਲਬ ਕਿ ਏਡੀ ਵੱਡੀ ਉਹਨੇ ਗੱਲ ਕੀਤੀ, ਜੋ ਕਿ ਪਹਿਲਾਂ ਹੀ ਐਕਸੀਡੈਂਟ ਹੋਇਆ ਹੋਇਆ ਸੀਗਾ, ਕਿ ਮੇਰੇ ਬੇਟੇ ਨੂੰ ਇੰਨਾ ਬਦਤਮੀਜ਼ੀ ਨਾਲ ਕਿ ਉਹਨੇ ਮਰਿਆ ਤੱਕ ਕਿਹਾ ਵਾ ਆਪਣੇ ਦੋਸਤ ਦੀ ਖਾਤਰ, ਕਿ ਉਹ ਚਾਰ ਵਜੇ ਹੋਏ ਸੀ, ਉਹ ਡਿਊਟੀ ਤੇ ਬੈਠਾ ਸੀ।
ਹੂੰ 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 ਹੂੰ
ਜੇ ਦੋਸਤ ਦੇ ਮਰੇ ਤੇ ਉਹਨੇ ਜਾਣਾ ਸੀ, ਆਪਣੀ ਛੁੱਟੀ ਲੈ ਕੇ ਵੀ ਜਾ ਸਕਦਾ ਸੀ। ਜੇ ਡਿਊਟੀ ਤੇ ਹੈ ਤੇ ਸਾਡੇ ਵਰਗੇ ਮੁਲਾਜ਼ਮ ਤਾਂ ਜਾਣਗੇ ਹੀ ਉਹਦੇ ਕੋਲ ਫਰਿਆਦ ਲੈ ਕੇ।
ਕੀ ਕੀ ਮੰਗ ਕਰਦੇ ਹੋ?
ਮੈਂ ਤਾਂ ਇਨਸਾਫ ਚਾਹੁੰਦੀ ਹਾਂ ਜੀ।
ਕਿਸ ਤਰ੍ਹਾਂ ਦਾ ਇਨਸਾਫ?
ਕਿ ਉਹਨੂੰ ਜੋ ਵੀ ਉਹਦੀ ਗਲਤੀ ਹੈ, ਉਹਦੇ ਤੇ ਕਾਰਵਾਈ ਕੀਤੀ ਜਾਵੇ।
ਦੋਸਤੋ, ਥੋੜੇ ਲਫ਼ਜ਼ਾਂ ਵਿੱਚ ਬਹੁਤ ਵਧੀਆ ਗੱਲਾਂ ਉਹਨਾਂ ਨੇ ਕਹੀਆਂ ਔਰ ਕਿਸ ਤਰ੍ਹਾਂ ਇੱਕ ਕਲਰਕ ਐਨਓਸੀ ਹੋਣ ਦੇ ਬਾਵਜੂਦ ਵੀ ਮੈਡਮ ਦੇ ਕਹਿਣ ਦੇ ਮੁਤਾਬਿਕ ਕਿਸ਼ਤ ਕੱਟ ਰਿਹਾ ਔਰ ਗਰੀਬ ਬੰਦੇ ਵਾਸਤੇ ਅੱਠ ਹਜ਼ਾਰ ਰੁਪਇਆ ਬਹੁਤ ਵੱਡੀ ਰਕਮ ਹੈ। ਜੀ ਭਾਈ ਸਾਹਿਬ, ਕੀ ਸ਼ੁਭ ਤੁਹਾਡਾ?
ਮੇਰਾ ਨਾਮ ਅਜੇਪਾਲ ਹੈ ਜੀ।
ਹੂੰ
ਮੈਂ ਭਾਰਤੀ ਜਨਤਾ ਪਾਰਟੀ ਐਸਸੀ ਮੋਰਚੇ ਦਾ ਜ਼ਿਲ੍ਹੇ ਦਾ ਪ੍ਰਧਾਨ ਆ। ਜਦ ਆ ਭੈਣ ਦਾ ਮਸਲਾ ਮੈਨੂੰ ਪਤਾ ਲੱਗਿਆ ਤੇ ਅਸੀਂ ਇਹਨਾਂ ਦੇ ਨਾਲ ਜਾ ਕੇ ਜਿਹੜੇ ਕਾਰਪੋਰੇਸ਼ਨ ਦੇ ਕਮਿਸ਼ਨਰ ਮੈਡਮ ਨੇ, ਹੈਲਥ ਬ੍ਰਾਂਚ ਦੇ ਜੁਆਇੰਟ ਕਮਿਸ਼ਨਰ ਨੇ, ਉਹਨਾਂ ਨੂੰ ਵੀ ਐਪਲੀਕੇਸ਼ਨ ਦਿੱਤੀ ਤੇ ਇੱਥੇ ਥਾਣੇ ਵੀ ਐਪਲੀਕੇਸ਼ਨ ਦਿੱਤੀ।
ਹੂੰ ਹੂੰ ਹੂੰ
ਪਰ ਕੱਲ ਜਦ ਅਸੀਂ ਮਿੱਡਾ ਚੌਕ ਪਹੁੰਚੇ ਤੇ ਜਿਹੜਾ ਉਹ ਕਲਰਕ ਹੈ, ਉਹਦੀ ਜਿਹੜੀ ਸ਼ਬਦਾਵਲੀ ਤੋਂ ਇਹ ਸਾਬਤ ਹੋ ਰਿਹਾ ਸੀ ਕਿ ਅਫਸਰਸ਼ਾਹੀ ਦਾ ਉਹਨੂੰ ਪੂਰਾ ਸਮਰਥਨ ਹੈ।
ਹੂੰ ਅੱਛਾ।
ਜਦ ਉਹ ਗੱਲ ਕਰ ਰਹੇ ਸੀ ਤੇ ਮੀਡੀਆ ਦੇ ਕਿਸੇ ਸਾਥੀ ਨਾਲ, ਅ, ਵੀਰ ਨਾਲ, ਤੇ ਉਹ ਕਹਿੰਦੇ ਸੀਗੇ ਜੀ ਮੈਨੂੰ ਤਾਂ ਪੂਰੀ ਐਨਓਸੀ ਦੇਤੀ, ਚਾਰ ਮੁਲਾਜ਼ਮ ਇੱਥੇ ਖੜੇ ਸੀਗੇ, ਉਹਨਾਂ ਨੇ ਕਹਿ ਦਿੱਤਾ ਵੀ ਇਹ ਲੇਡੀਜ਼ ਗਲਤ ਹੈ, ਇਹ ਬੋਲੀ ਹੈ। ਮੈਨੂੰ ਅ, ਜਿਹੜੀ ਸਾਡੀ ਕਮਿਸ਼ਨਰ ਮੈਡਮ ਹੈ ਹੈਲਥ ਅਫਸਰ, ਉਹਨੇ ਵੀ ਕਹਿ ਦਿੱਤਾ ਵੀ ਤੁਸੀਂ ਬੇਫਿਕਰ ਰਹੋ, ਕਾਨੂੰਨ ਨੇ ਵੀ ਕਹਿ ਦਿੱਤਾ। ਹੁਣ ਮੈਨੂੰ ਇਹ ਗੱਲ ਦੱਸੋ, ਇਹ ਭੈਣ ਇੱਕ ਹਾਊਸ ਵਾਈਫ ਹੈ, ਇਹ ਆਪਣੇ ਹਸਬੈਂਡ ਜਿਹੜੇ ਬਿਮਾਰ ਸੀ ਉਹਨਾਂ ਦੇ ਹੱਕ ਦੇ ਪੈਸੇ, ਤਨਖਾਹ ਦੇ ਪੈਸੇ ਜਿਹੜੇ ਗਲਤ ਤਰੀਕੇ ਨਾਲ ਚਲੇ ਗਏ, ਉਹ ਉਹਦੀ ਐਨਓਸੀ ਦਿਖਾ ਕੇ ਉਹ ਪੈਸਿਆਂ ਦੀ ਮੰਗ ਕਰਨ ਗਈ।
ਹੂੰ ਹੂੰ ਹੂੰ
ਨਾ ਤਾਂ ਇਹਨਾਂ ਨੂੰ ਪਤਾ ਸੀ ਵੀ ਬਖਸ਼ੀ ਸਾਹਿਬ ਕੌਣ ਨੇ ਤੇ ਉਹਨਾਂ ਦਾ ਸੁਭਾਅ ਕਿੱਦਾਂ ਦਾ, ਨਾ ਇਹਨਾਂ ਨੂੰ ਇਹ ਪਤਾ ਸੀ ਬਖਸ਼ੀ ਸਾਹਿਬ ਕੋਲ ਚਾਰ ਬੰਦੇ ਖੜੇ ਆ ਜਿਹੜੇ ਬਾਅਦ ਚ ਜੇ ਇਹਨਾਂ ਦਾ ਕੋਈ ਡਿਸਪਿਊਟ ਹੋਊਗਾ ਤੇ ਉਹ ਇਹਨਾਂ ਦੇ ਖਿਲਾਫ ਭੁਗਤਣਗੇ।
ਹੂੰ
ਇਹ ਤਾਂ ਕੁਝ ਮੈਨੂਪੂਲੇਟ ਤਾਂ ਸੀਗਾ ਨਹੀਂ।
ਹੂੰ
ਇਸ ਕਰਕੇ ਤੁਸੀਂ ਇੱਕ ਗੱਲ ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਜਿਹੜੇ ਬਖਸ਼ੀ ਸਾਹਿਬ ਨੇ ਉਹਨਾਂ ਦੀ ਤਿੰਨ ਮਹੀਨੇ ਪਹਿਲਾਂ ਹੈਲਥ ਬ੍ਰਾਂਚ ਚੋਂ ਬਦਲੀ ਹੋ ਗਈ ਸੀ ਬਿਲਡਿੰਗ ਬ੍ਰਾਂਚ, ਤੇ ਜਿਹੜਾ ਕਾਰਪੋਰੇਸ਼ਨ 'ਚ ਐਡਾ ਵੱਡਾ ਘੁਟਾਲਾ ਹੋਇਆ ਜਿਹਦੀ ਜਾਂਚ ਦੀ ਅਸੀਂ ਪੂਰੀ ਮੰਗ ਕੀਤੀ, ਜਿਹੜੇ ਮੁੱਦੇ ਨੂੰ ਅਸੀਂ ਚੱਕ ਕੇ ਪਿਛਲੇ ਇੱਕ ਮਹੀਨੇ ਤੋਂ ਚੱਲ ਰਹੇ ਹਾਂ।
ਹੂੰ ਹੂੰ ਹੂੰ
ਜਦ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲੇ ਕਿ ਜਿਹੜੇ ਤੁਹਾਡੇ ਬਖਸ਼ੀ ਸਾਹਿਬ ਨੇ ਇਹ ਰਾਤ ਨੂੰ ਇੱਥੇ ਸਾਢੇ ਨੌ ਵਜੇ ਸੇਖੋਂ ਸਾਹਿਬ ਨੇ ਰੇਡ ਕੀਤੀ ਤੇ ਕੁਝ ਕਾਗਜ਼ਾਂ ਨਾਲ ਛੇੜਛਾੜ ਕਰਦੇ ਪਾਏ ਗਏ, ਤੇ ਕਮਿਸ਼ਨਰ ਸਾਹਿਬ ਨੇ ਕਿਹਾ ਵੀ ਇਹਦੀ ਅ- ਅਸੀਂ ਤਾਂ ਇਨਕੁਆਇਰੀ ਕਰਾ ਰਹੇ ਹਾਂ। ਤੇ ਜਦ ਕਮਿਸ਼ਨਰ ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਜੀ ਮੈਨੂੰ ਤਾਂ ਪਤਾ ਹੀ ਨਹੀਂ ਬਖਸ਼ੀ ਕੌਣ ਆ। ਅਸੀਂ ਉਹਨੂੰ ਕਿਹਾ ਵੀ ਜਿਹੜਾ ਤੁਹਾਡਾ ਮੁਲਾਜ਼ਮ ਬਦਲੀ ਹੋਇਆ ਹੋਇਆ, ਜਿਹਦੀ ਇਸ ਸੀਟ ਤੇ ਬੈਠਣ ਦੀ ਪਾਵਰ ਹੀ ਹੈ ਨਹੀਂ ਜਿਹਦੇ ਕੋਲ, ਉਹ ਕਿੱਦਾਂ ਕਾ- ਉਹ ਕਾਗਜ਼ਾਂ ਨਾਲ ਉਸ ਡਿਪਾਰਟਮੈਂਟ ਨਾਲ ਛੇੜਛਾੜ ਕਰ ਸਕਦਾ? ਉਹ ਕਹਿੰਦੇ ਜੀ ਮੈਨੂੰ ਤਾਂ ਪਤਾ ਨਹੀਂ। ਬਾਅਦ ਚ ਦੋ ਦਿਨ ਬਾਅਦ ਉਹੀ ਬੰਦਾ ਦੁਬਾਰਾ ਉਹਨਾਂ ਨੇ ਉਸੇ ਸੀਟ ਤੇ ਅਪਾਇੰਟ ਕਰਤਾ, ਉਸੇ ਕੁਰਸੀ ਤੇ ਦੁਬਾਰਾ ਉਹਨੂੰ ਅਪਾਇੰਟ ਕਰਤਾ।
ਅੱਛਾ।
ਹੁਣ ਉਸ ਬੰਦੇ ਦੀ ਵੀਹ ਵਾਰ ਕੰਪਲੇਂਟ ਆਂਦੀ ਹੈ, ਜਿੰਨੇ ਵੀ ਦਰਜਾ ਚਾਰ ਮੁਲਾਜ਼ਮ ਆ ਉਹਨਾਂ ਨਾਲ ਉਹ ਇਦਾਂ ਹੀ ਮਿਸਬਿਹੇਵ ਕਰਦਾ। ਪਰ ਲੋਕ ਮੁਲਾਜ਼ਮ ਹੋਣ ਕਰਕੇ, ਕਿਉਂਕਿ ਉਹਨਾਂ ਨੂੰ ਇਹ ਹੁੰਦਾ ਵੀ ਸਾਡਾ ਅਫਸਰ ਹੈ, ਜੇ ਅਸੀਂ ਕੁਝ ਮਾੜਾ ਉੱਚਾ ਨੀਵਾਂ ਬੋਲਾਂਗੇ ਤੇ ਉਹ ਸਾਡਾ ਨੁਕਸਾਨ ਕਰੂਗਾ, ਹਨਾ, ਕਿਉਂਕਿ ਮੁਲਾਜ਼ਮਾਂ ਦੀ ਰੋਟੀ ਤਾਂ ਕਾ- ਝਾੜੂ ਮਾਰ ਕੇ ਸੀਵਰੇਜ ਦੇ ਵਿੱਚ ਵੜ ਕੇ ਹੀ ਚੱਲਦੀ ਹੈ। ਤੇ ਉਹ ਮੁਲਾਜ਼ਮਾਂ ਦਾ ਜੇ ਉਹ ਆਪਣਾ ਹੱਕ ਮੰਗਣ ਜਾ ਰਹੇ ਆ ਤੇ ਉਹ ਇਸ ਭੈਣ ਨੂੰ ਪਹਿਲਾਂ ਤਾਂ ਤੁਸੀਂ ਉਹਦੀ ਕੱਲ ਦੀ ਵੀਡੀਓ ਵੀ ਦੇਖ ਲਓ, ਉਹਦੇ 'ਚ ਵੀ ਉਹ ਯਾਰ ਯਾਰ ਕਹਿ ਕੇ ਗੱਲ ਕਰ ਰਿਹਾ।
ਇੱਕ ਕਿਸੇ ਦੀ ਧੀ ਨੂੰ, ਭੈਣ ਨੂੰ ਯਾਰ ਕਹਿ ਕੇ ਬੁਲਾਉਣ ਦਾ ਇੱਕ ਗਜ਼ਟਡ ਕੁਰਸੀ ਤੇ ਬੈਠਾ ਬੰਦਾ, ਉਹਨੂੰ ਹੱਕ ਹੈਗਾ ਕਿਸੇ ਦੀ ਵੀ ਭੈਣ ਨੂੰ, ਮਾਂ ਨੂੰ, ਧੀ ਨੂੰ ਯਾਰ ਕਹਿ ਕੇ ਗੱਲ ਕਰਨ ਦਾ?
ਬਿਲਕੁਲ ਨਹੀਂ ਹੈਗਾ।
ਪਹਿਲਾਂ ਤਾਂ ਉਹਦਾ ਸ਼ਬਦ ਉਹਦੇ ਹੀ ਵਿਜ਼ੂਅਲ ਤੋਂ ਪਤਾ ਲੱਗਦਾ, ਉਹ ਯਾਰ ਯਾਰ ਕਹਿ ਕੇ ਗੱਲ ਕਰਦਾ। ਦੂਜਾ, ਉਹਨਾਂ ਨੇ ਇਦਾਂ ਆਪਣੇ ਪ੍ਰੂਫ ਤਿਆਰ ਕਰਕੇ ਰੱਖਦੇ ਹੋਏ ਆ ਜਿਵੇਂ ਸਾਰਾ ਕੁਝ ਮੈਨੂਪੂਲੇਟਡ ਕੰਮ ਹੈ, ਵੀ ਪਹਿਲਾਂ ਹੀ ਇਸ ਦੇ ਖਿਲਾਫ ਉੱਤੋਂ ਔਨ ਰਿਕਾਰਡ ਕਹਿ ਰਿਹਾ ਵੀ ਮੈਂ ਤਾਂ ਇਹਦੇ ਤੇ ਪਰਚਾ ਕਰਾਉਂਗਾ। ਇਹਦੇ ਤੇ ਪਰਚਾ ਕਿਉਂ ਕਰਾਊਗਾ? ਵੀ ਇਹਦਾ ਇਹ ਕਸੂਰ ਹੈ, ਆਪਣੇ ਅਪ- ਹੱਕ ਦੇ ਪੈਸੇ ਮੰਗਣ ਚਲੀ ਗਈ? ਇਹਦਾ ਇਹ ਕਸੂਰ ਹੈ ਵੀ ਉਹਦੇ ਦੋਸਤ ਦੀ ਡੈਥ ਹੋਈ ਸੀ ਤੇ ਇਹਨੇ ਦੱਸਿਆ ਵੀ ਮੇਰਾ ਬੇਟਾ ਬਿਮਾਰ ਹੈ, ਤੇ ਉਹ ਇਹਨੂੰ ਕਹਿ ਰਿਹਾ ਵੀ ਤੇਰਾ ਮੁੰਡਾ ਮਰ ਤਾਂ ਨਹੀਂ ਗਿਆ?
ਹੂੰ।
ਦੱਸੋ, ਦਲਿਤਾਂ ਦੇ, ਵਾਲਮੀਕੀਆਂ ਦੇ ਬੱਚਿਆਂ ਨੂੰ ਕੋਈ ਇਦਾਂ ਕਹਿ ਰਿਹਾ, ਐਡੇ ਅਪਸ਼ਬਦ ਬੋਲ ਰਿਹਾ, ਇਹਨੂੰ ਕਹਿੰਦਾ ਤੁਹਾਡੀ ਬਰਾਦਰੀ ਦਾ ਤਾਂ ਕੰਮ ਹੀ ਇਹੀ ਹੈ। ਇਸ ਸ਼ਬਦ ਦਾ ਮਤਲਬ ਕੀ ਹੈ, ਤੁਹਾਡੀ ਬਰਾਦਰੀ ਦਾ ਕੰਮ ਹੀ ਇਹੀ ਹੈ? ਵੀ ਸਾਡੀ ਬਰਾਦਰੀ ਪੜ੍ਹੀ ਲਿਖੀ ਨਹੀਂ, ਜਾਂ ਸਾਡੇ ਲੋਕ ਜੇ ਝਾੜੂ ਦਾ ਸਫਾਈ ਦਾ ਕੰਮ ਕਰਦੇ ਆ ਤੇ ਉਹਨਾਂ ਨੂੰ ਕੋਈ ਇਸ ਤਰੀਕੇ ਨਾਲ ਗੱਲ ਕਰੂਗਾ, ਇਦਾਂ ਦੀ ਸ਼ਬਦਾਵਲੀ ਦਾ ਪ੍ਰਯੋਗ ਕਰੂਗਾ, ਖਾਸ ਕਰਕੇ ਇੱਕ ਔਰਤ ਨਾਲ, ਜਿੱਥੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਔਰਤਾਂ ਨੂੰ ਬਰਾਬਰ ਦਾ ਅਧਿਕਾਰ ਦੇ ਰਹੇ ਆ, ਸਮਾਜ ਦੇ ਵਿੱਚ ਇੱਕ ਬਰਾਬਰ ਦਾ ਕੱਦ ਦੇ ਰਹੇ ਆ, ਔਰਤਾਂ ਦੇ ਲਈ ਦੇਸ਼ ਦੇ ਪ੍ਰਧਾਨ ਮੰਤਰੀ ਦਿਨ ਰਾਤ ਕੰਮ ਕਰ ਰਹੇ ਆ, ਉੱਥੇ ਕੁਛ ਇੱਦਾਂ ਦੇ ਲੋਕ ਬੈਠ ਕੇ ਉਹਨਾਂ ਦੇ ਹੀ ਜਿਹੜੇ ਕੰਮਾਂ ਨੂੰ ਨਿੰਦਦੇ ਆ। ਦੱਸੋ, ਇਸ ਭੈਣ ਦਾ ਕੀ ਕਸੂਰ ਆ? ਉਹ ਇਹਨੂੰ ਐਡਾ ਮੰਦਾ ਚੰਗਾ ਸ਼ਬਦਾਵਲੀ ਉਹਨੇ ਬੋਲੀ ਆ।
ਕੀ?
ਮ- ਮੇਰੀ ਤਾਂ ਇੱਕ ਮੰਗ ਹੈ ਜੀ, ਜੇ ਤਾਂ ਉਹ ਇਹਨਾਂ ਤੋਂ ਮਾਫੀ ਮੰਗਦਾ, ਆਪਣੀ ਸੌਰੀ ਰਿਅਲਾਈਜ਼ ਕਰਦਾ ਤੇ ਇਹਨਾਂ ਦਾ ਕੰਮ ਨਹੀਂ ਕਰਦਾ, ਅਸੀਂ ਨਹੀਂ ਤਾਂ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਅੱਜ ਅਸੀਂ ਥਾਣੇ ਆਏ ਆ, ਜੇ ਸਾਡੀ ਮੰਗ ਮੰਨੀ ਗਈ ਉੱਤੇ ਕਾਰਵਾਈ ਦੀ ਤਾਂ ਠੀਕ ਆ, ਨਹੀਂ ਤਾਂ ਅਸੀਂ ਇੱਥੇ ਧਰਨੇ ਤੇ ਵੀ ਬੈਠਾਂਗੇ, ਇੱਥੇ ਪ੍ਰਦਰਸ਼ਨ ਵੀ ਕਰਾਂਗੇ, ਇੱਥੇ ਭੁੱਖ ਹੜਤਾਲ ਵੀ ਕਰਾਂਗੇ। ਕਿਉਂਕਿ ਦੇਖੋ, ਅਸੀਂ ਸਮਾਜ ਦਾ ਕੰਮ ਕਰਦੇ ਆਂ। ਮੈਂ ਬੀਜੇਪੀ ਐਸਸੀ ਮੋਰਚਾ ਚਲਾਨਾ ਤੇ ਕਿਸੇ ਵੀ ਦਲਿਤ ਨਾਲ, ਗਰੀਬ ਨਾਲ, ਗੁਰਬੇ ਨਾਲ ਕਿਤੇ ਵੀ ਕੋਈ ਜਿਹੜੀ ਐਟਰੋਸਿਟੀ ਹੋਊਗੀ, ਕੋਈ ਧੱਕਾ ਹੋਊਗਾ ਤੇ ਸਾਡੀ ਪੂਰੀ ਟੀਮ ਬਰਾਬਰ ਖੜੂਗੀ ਤੇ ਉਹ ਲੜਾਈ ਨੂੰ ਐਂਡ ਤੱਕ ਲੜੂਗੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਬਸ ਤੁਹਾਨੂੰ ਬੇਨਤੀ ਹੈ, ਤੁਸੀਂ ਆਪਣੇ ਦਰਸ਼ਕਾਂ ਦਰਸ਼ਕਾਂ ਰਾਹੀਂ ਇਹ ਸਾਡੀ ਆਵਾਜ਼ ਹੈ ਜਿਹੜੀ ਪ੍ਰਸ਼ਾਸਨ ਤੱਕ ਪਹੁੰਚਾਓ, ਉੱਚ ਅਫਸਰਾਂ ਤੱਕ ਵੀ, ਵੀ ਇਹੋ ਜਿਹੇ ਅਫਸਰਾਂ ਨੂੰ ਹਟਾਇਆ ਜਾਵੇ, ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।